ਸਮੂਹ ਸਾਧ ਸੰਗਤ ਜੀ ਜਿੰਨੇ ਵੀ ਹੈਗੇ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਹਿੰਦ ਦੀ ਚਾਦਰ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਇਹ ਸ਼ਹੀਦੀ ਦਿਹਾੜਾ ਹੈ, ਇਹ ਸਿਰਫ ਇੱਕ ਇੱਕ ਕੌਮ ਵਾਸਤੇ ਨਹੀਂ, ਇਹ ਸਾਰਿਆਂ ਵਾਸਤੇ ਹੈ। ਔਰ ਕੀ ਹਿੰਦੂ, ਕੀ ਸਿੱਖ, ਕੀ ਮੁਸਲਮਾਨ, ਕੀ ਈਸਾਈ, ਉਤਸ਼ਾਹ ਗੁਰੂ ਸਾਹਿਬ ਦੇ ਦਰਸ਼ਨ ਦੀਦਾਰ ਦਾ ਸੰਗਤਾਂ ਨੂੰ ਚਿਰਾਂ ਤੋਂ ਸੀਗਾ, ਹੈਗਾ ਔਰ ਰਹਿੰਦੀ ਦੁਨੀਆ ਤੱਕ ਰਹੇਗਾ।
ਬਿਲਕੁਲ, ਸਾਡੀ ਵੀ ਪੂਰੀ ਕੋਸ਼ਿਸ਼ ਹੈ ਕਿ ਜੀ ਗੁਰੂ ਸਾਹਿਬ ਜੀ ਦੀ ਯਾਤਰਾ ਹੈ, ਇਹ ਨਿਰਵਿਘਨ ਨਿਕਲੇ। ਸਾਡੇ ਤਿਆਰੀਆਂ ਮੁਕੰਮਲ ਨੇ, ਪੁਖਤਾ ਤਿਆਰੀਆਂ ਹੈਗੀ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਸਿਵਲ ਪ੍ਰਸ਼ਾਸਨ ਵੱਲੋਂ। ਨਾਲੇ ਸਾਡੇ ਜਨਤਾ ਦਾ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਇਸ ਕੰਮ ਨੂੰ ਲੈ ਕੇ ਤੇ ਬੜੀ ਮਾਣ ਦੀ ਗੱਲ ਹੈ, ਸਾਡਾ ਸੁਭਾਗਯ ਹੈ ਕਿ ਆਪਣੀ ਨੌਕਰੀ ਦੇ ਅੰਦਰ ਆਪਾਂ ਇਹ ਦਿਹਾੜਾ, ਸ਼ੁਭ ਦਿਹਾੜਾ ਦੇਖ ਰਹੇ ਹਾਂ।
ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਫਰੀਦਕੋਟ ਤੋਂ ਸ਼ੁਰੂ ਹੋਇਆ, ਤਾਂ ਫਰੀਦਕੋਟ ਤੋਂ ਹੁੰਦਾ ਹੋਇਆ ਉਹ ਫਿਰੋਜ਼ਪੁਰ ਪਹੁੰਚੇਗਾ। ਤਾਂ ਅਸੀਂ ਬਿਲਕੁਲ ਫਰੀਦਕੋਟ ਤੇ ਫਿਰੋਜ਼ਪੁਰ ਦੀ ਹੱਦ ਤੇ ਪਹੁੰਚੇ ਹਾਂ। ਤਾਂ ਇੱਥੇ ਤਮਾਮ ਜਿਹੜੀ ਆਪਾਂ ਕਹਿ ਸਕਦੇ ਹਾਂ ਫਿਰੋਜ਼ਪੁਰ ਦੀ ਜਿੰਨੇ ਐਮਐਲਏ ਸਾਹਿਬ ਇੱਥੇ ਪਹੁੰਚੇ ਆ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਹੈ। ਐਮਐਲਏ ਸਾਹਿਬ ਸਾਡੇ ਨਾਲ ਗੱਲਬਾਤ ਕਰਦੇ ਆ। ਐਮਐਲਏ ਸਾਹਿਬ, ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿਉਂਕਿ ਬਹੁਤ ਵੱਡੇ ਵੱਡੇ ਸ਼ਹਿਰ ਹੈਗੇ ਆ, ਪੂਰੇ ਪੰਜਾਬ ਦੇ ਵਿੱਚ ਤਿੰਨ ਜ਼ਿਲ੍ਹਿਆਂ ਨੂੰ ਜਿਹੜਾ ਮੌਕਾ ਮਿਲਿਆ। ਨਗਰ ਕੀਰਤਨ ਫਰੀਦਕੋਟ ਤੋਂ ਸ਼ੁਰੂਆਤ ਹੋ ਰਹੀ ਹੈ, ਤੁਹਾਡੇ ਫਿਰੋਜ਼ਪੁਰ ਦੇ ਵਿੱਚ ਐਂਟਰੀ ਹੋਊਗੀ, ਉਸ ਤੋਂ ਬਾਅਦ ਮੋਗੇ ਹੁੰਦਾ ਹੋਇਆ ਜਿਹੜਾ ਅਨੰਦਪੁਰ ਸਾਹਿਬ ਪਹੁੰਚੇਗਾ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਸਾਧ ਸੰਗਤ ਜੀ ਜਿੰਨੇ ਵੀ ਹੈਗੇ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਹਿੰਦ ਦੀ ਚਾਦਰ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਇਹ ਸ਼ਹੀਦੀ ਦਿਹਾੜਾ ਹੈ, ਇਹ ਸਿਰਫ ਇੱਕ ਇੱਕ ਕੌਮ ਵਾਸਤੇ ਨਹੀਂ, ਇਹ ਸਾਰਿਆਂ ਵਾਸਤੇ ਹੈ। ਔਰ ਕੀ ਹਿੰਦੂ, ਕੀ ਸਿੱਖ, ਕੀ ਮੁਸਲਮਾਨ, ਕੀ ਈਸਾਈ, ਸਾਨੂੰ ਸਾਰਿਆਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹੋਏ, ਨਤਮਸਤਕ ਹੁੰਦੇ ਹੋਏ ਸਾਨੂੰ ਸਾਰਿਆਂ ਨੂੰ ਉੱਥੇ ਅਨੰਦਪੁਰ ਸਾਹਿਬ ਪਹੁੰਚਣਾ ਚਾਹੀਦਾ। ਔਰ ਮੈਂ ਅਪੀਲ ਕਰਦਾ ਸਮੂਹ ਸਾਧ ਸੰਗਤ ਜੀ ਨੂੰ ਕਿ ਉਹ 23, 24, 25 ਜਿਹੜਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੇ ਇਹ ਪ੍ਰੋਗਰਾਮ ਚੱਲਦੇ ਨੇ, ਉਹਨਾਂ 'ਚ ਹਾਜ਼ਰੀ ਭਰਨ। ਦੂਜੀ ਗੱਲ, ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਕਿ ਜਿਨ੍ਹਾਂ ਦੀ ਸ਼ਰਧਾ ਭਾਵਨਾ ਸਮੁੱਚੀ ਸਰਕਾਰ ਇਸ ਸਮੇਂ ਇਹ ਜਿਹੜਾ ਸ਼ਹੀਦੀ ਦਿਹਾੜਾ ਮਨਾਉਣ, ਜਿਹੜਾ ਸ਼ਹੀਦੀ ਦਿਹਾੜਾ ਹੈ, ਇਹਨੂੰ ਸਮਰਪਿਤ ਜਿਹੜੇ ਸਮਾਗਮ ਨੇ, ਧਾਰਮਿਕ ਪ੍ਰੋਗਰਾਮ ਨੇ, ਨਗਰ ਕੀਰਤਨ ਅੱਜ ਜਿਵੇਂ ਆਪਣੇ ਫਰੀਦਕੋਟ ਸਾਹਿਬ ਤੋਂ ਚੱਲਿਆ ਔਰ ਫਿਰੋਜ਼ਪੁਰ, ਮੋਗਾ, ਉਸ ਤੋਂ ਅਗਲੇ ਸ਼ਹਿਰਾਂ ਦੇ ਵਿੱਚ ਹੁੰਦਾ ਹੋਇਆ ਅਨੰਦਪੁਰ ਸਾਹਿਬ ਪਹੁੰਚੇਗਾ। ਆਲ ਓਵਰ ਪੰਜਾਬ ਦੇ ਵਿੱਚ ਟੋਟਲ ਜਿਹੜੇ ਚਾਰ ਨਗਰ ਕੀਰਤਨ ਨੇ, ਉਹ ਆਰੰਭ ਹੋਏ ਨੇ। ਔਰ ਦੇਖੋ, ਪਹਿਲੀ ਵਾਰੀ ਦੇਸ਼ ਦੇ ਇਤਿਹਾਸ ਦੇ ਵਿੱਚ ਹੋ ਰਿਹਾ, ਪੰਜਾਬ ਦੇ ਇਤਿਹਾਸ ਦੇ ਵਿੱਚ ਹੋ ਰਿਹਾ ਕਿ ਇੱਕ ਵਿਸ਼ੇਸ਼ ਸਪੈਸ਼ਲ ਇਜਲਾਸ ਸੈਸ਼ਨ ਹੈ, ਉਹ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸਮਰਪਿਤ ਉਹਨਾਂ ਨੂੰ ਨਤਮਸਤਕ ਹੁੰਦੇ ਪੰਜਾਬ ਵਿਧਾਨ ਸਭਾ ਦਾ ਇੱਕ ਦਿਨ ਦਾ ਜਿਹੜਾ ਸੈਸ਼ਨ ਹੈ, ਉਹ ਅਨੰਦਪੁਰ ਸਾਹਿਬ ਹੋ ਰਿਹਾ।
ਐਮਐਲਏ ਸਾਹਿਬ, ਫਿਰੋਜ਼ਪੁਰ ਦੇ ਵਿੱਚ ਲੋਕਾਂ ਦੇ ਵਿੱਚ ਕਿੰਨਾ ਕੁ ਸੰਗਤਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਕਿਸ ਤਰੀਕੇ ਦੀਆਂ ਤਿਆਰੀਆਂ ਤੁਹਾਡੀਆਂ?
ਗੁਰੂ ਸਾਹਿਬ ਦੀ ਸਵਾਰੀ ਜਿੱਥੋਂ ਵੀ ਲੰਘਦੀ ਹੈ, ਉਤਸ਼ਾਹ ਗੁਰੂ ਸਾਹਿਬ ਦੇ ਦਰਸ਼ਨ ਦੀਦਾਰ ਦਾ ਸੰਗਤਾਂ ਨੂੰ ਚਿਰਾਂ ਤੋਂ ਸੀਗਾ, ਹੈਗਾ ਔਰ ਰਹਿੰਦੀ ਦੁਨੀਆ ਤੱਕ ਰਹੇਗਾ। ਸੋ ਗੁਰੂ ਸਾਹਿਬ ਜੀ ਦੀ ਜਿੱਥੇ ਜਿੱਥੇ ਸਵਾਰੀ ਜਿਹੜੀ ਹੈਗੀ ਨਿਕਲੇਗੀ, ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਸੜਕਾਂ ਤੇ ਹੱਥਾਂ 'ਚ ਫੁੱਲ ਲੈ ਕੇ, ਰੁਮਾਲੇ ਸਾਹਿਬ ਲੈ ਕੇ ਔਰ ਜਿਹੜੇ ਸਾਡੇ ਪੰਜ ਪਿਆਰੇ ਸਜੇ ਨੇ, ਉਹਨਾਂ ਦੇ ਸਤਿਕਾਰ ਦੇ ਵਿੱਚ ਉਹਨਾਂ ਨੂੰ ਸਰੋਪਾਉ ਭੇਟ ਕਰਨ ਵਾਸਤੇ ਸੰਗਤਾਂ ਸੜਕਾਂ ਤੇ ਗੁਰੂ ਸਾਹਿਬ ਦਾ ਇੰਤਜ਼ਾਰ ਕਰ ਰਹੀਆਂ।
ਧੰਨਵਾਦ। ਤਾਂ ਇਹ ਸਨ ਫਿਰੋਜ਼ਪੁਰ ਦਿਹਾਤੀ ਦੇ ਐਮਐਲਏ ਸਾਹਿਬ ਤੇ ਸਾਡੇ ਨਾਲ ਮੈਡਮ ਏਡੀਸੀ ਸਾਡੇ ਨਾਲ ਮੌਜੂਦਾ, ਗੱਲਬਾਤ ਕਰਦੇ ਆ। ਮੈਡਮ ਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ? ਆਪਾਂ ਫਰੀਦਕੋਟ ਦੀ ਗੱਲ ਕਰੀਏ, ਫਰੀਦਕੋਟ ਦੇ ਵਿੱਚ ਸਿਵਲ ਤੇ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਵਧੀਆ ਸਕੂਨ ਮਿਲਿਆ ਤੇ ਬਹੁਤ ਵਧੀਆ ਪ੍ਰਬੰਧ ਉਹਨਾਂ ਨੇ ਕੀਤੇ, ਤੁਹਾਡੇ ਕਿਸ ਤਰੀਕੇ ਦੇ?
ਬਿਲਕੁਲ, ਸਾਡੀ ਵੀ ਪੂਰੀ ਕੋਸ਼ਿਸ਼ ਹੈ ਕਿ ਜੀ ਗੁਰੂ ਸਾਹਿਬ ਜੀ ਦੀ ਯਾਤਰਾ ਹੈ ਇਹ ਨਿਰਵਿਘਨ ਨਿਕਲੇ। ਸਾਡੇ ਤਿਆਰੀਆਂ ਮੁਕੰਮਲ ਨੇ, ਪੁਖਤਾ ਤਿਆਰੀਆਂ ਹੈਗੀ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਸਿਵਲ ਪ੍ਰਸ਼ਾਸਨ ਵੱਲੋਂ। ਨਾਲੇ ਸਾਡੇ ਜਨਤਾ ਦਾ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਇਸ ਕੰਮ ਨੂੰ ਲੈ ਕੇ ਤੇ ਬੜੀ ਮਾਣ ਦੀ ਗੱਲ ਹੈ, ਸਾਡਾ ਸੁਭਾਗਿਆ ਹੈ ਕਿ ਆਪਣੀ ਨੌਕਰੀ ਦੇ ਅੰਦਰ ਆਪਾਂ ਇਹ ਦਿਹਾੜਾ, ਸ਼ੁਭ ਦਿਹਾੜਾ ਦੇਖ ਰਹੇ ਹਾਂ ਤੇ ਸਾਡੇ ਜਿਹੜੇ ਨਗਰ ਵਾਸੀ ਹੈ ਉਹਨਾਂ ਦੇ ਵਿੱਚ ਵੀ ਉਤਸ਼ਾਹ ਬਹੁਤ ਹੈਗਾ। ਬਹੁਤ ਬਹੁਤ ਧੰਨਵਾਦ।
ਬਿਲਕੁਲ, ਜਿਹੜੀ ਤੁਸੀਂ ਗੱਲ ਕੀ ਹੈ, ਡਾਕਟਰ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਵੀ ਇਹੀ ਗੱਲ ਕਹੀ ਹੈ ਵੀ ਸਾਨੂੰ ਬਹੁਤ ਸਕੂਨ ਮਿਲ ਰਿਹਾ। ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ, ਕਿਉਂਕਿ ਇਹ ਵੀ ਸੁਭਾਗਾ ਪ੍ਰਾਪਤ ਹੁੰਦਾ, ਪੰਜਾਬ ਦੇ ਵਿੱਚ ਬੜੇ ਵੱਡੇ ਵੱਡੇ ਜ਼ਿਲ੍ਹੇ ਹੈ ਤੇ ਆਪਣੇ ਫਰੀਦਕੋਟ ਜ਼ਿਲ੍ਹਾ ਹੈ, ਫਿਰੋਜ਼ਪੁਰ ਜ਼ਿਲ੍ਹੇ ਨੂੰ ਮੌਕਾ ਮਿਲ ਗਿਆ, ਇੱਥੋਂ ਦੀ ਸੰਗਤ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਮੌਕਾ ਮਿਲ ਗਿਆ।
ਬਿਲਕੁਲ ਬਿਲਕੁਲ ਸਹੀ ਸਤਵਚਨ ਹੈ ਤੇ ਮੈਂ ਆਸ ਕਰਦੀ ਹਾਂ ਐਵੇਂ ਹੀ ਆਪਾਂ ਜਿਹੜਾ ਹੈਗਾ ਸਿੱਖੀ ਪੰਥ ਦੀ ਜਿਹੜੀ ਸਿੱਖਿਆ ਹੈਗਾ ਉਸ ਦੇ ਉੱਤੇ ਆਪਾਂ ਨਿਸ਼ਠਿਰ ਰਹੀਏ।
ਧੰਨਵਾਦ। ਤਾਂ ਇਹ ਸਨ ਏਡੀਸੀ ਫਿਰੋਜ਼ਪੁਰ ਤੇ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਇੱਥੋਂ ਜਿਹੜੀ ਐਂਟਰੀ ਜਿਹੜੀ ਫਿਰੋਜ਼ਪੁਰ ਦੇ ਵਿੱਚ ਹੋਣ ਜਾ ਰਹੀ ਹੈ, ਤਾਂ ਫਿਰੋਜ਼ਪੁਰ ਦੇ ਜਿਹੜੇ ਤਮਾਮ ਲੀਡਰਸ਼ਿਪ ਇੱਥੇ ਪਹੁੰਚੀ ਹੈ, ਤਾਂ ਇੱਥੇ ਹੁਣ ਮਾਣ ਸਨਮਾਨ ਆ ਜਿਹੜਾ ਕੀਤਾ ਜਾਵੇਗਾ ਫੁੱਲਾਂ ਦੇ ਨਾਲ। ਵੇਖੋ ਤੁਸੀਂ, ਛੋਟੇ ਛੋਟੇ ਬੱਚੇ ਦੇਖ ਰਹੇ ਹੋ ਤੁਸੀਂ, ਚਮਕਦੇ ਸਿਤਾਰੇ। ਤਾਂ ਇਹ ਵਿਦਿਆਰਥੀ ਹੈ ਸਰਕਾਰੀ ਪ੍ਰਾਇਮਰੀ ਸਕੂਲ ਬਲਾਕ ਘੱਲ ਖੁਰਦ ਦੇ। ਤਾਂ ਘੱਲ ਖੁਰਦ ਤੋਂ ਜਿਹੜੇ ਇਹ ਬੱਚੇ ਇੱਥੇ ਪਹੁੰਚੇ ਆ, ਕਿੰਨਾ ਇਹਨਾਂ ਬੱਚਿਆਂ ਨੂੰ ਜਿਹੜਾ ਸਕੂਨ ਮਿਲਦਾ ਦਿਖਾਈ ਦੇ ਰਿਹਾ ਹੋਊਗਾ। ਬਾਈ ਜੀ, ਬੱਚਿਆਂ ਨੂੰ ਕਿੰਨਾ ਕੁ ਸਕੂਨ ਮਿਲ ਰਿਹਾ ਇੱਥੇ?
ਹਾਂਜੀ, ਇਹ ਸਰਕਾਰੀ ਪ੍ਰਾਇਮਰੀ ਸਕੂਲ ਫਿਰੋਜ਼ਸ਼ਾਹ ਦੇ ਬੱਚੇ ਆ ਜੀ। ਅੱਜ ਨਗਰ ਕੀਰਤਨ ਤੇ ਅੱਗੋਂ ਰਿਸੀਵ ਕਰਨ ਵਾਸਤੇ ਫਿਰੋਜ਼ਪੁਰ ਜ਼ਿਲ੍ਹੇ ਵੱਲੋਂ ਆਏ ਆ। ਇਹ 14 ਸਾਲਾਂ ਤੋਂ ਤਿਆਰ ਟੀਮ ਹੈ, ਪੰਜਾਬ ਦੀ ਇੱਕੋ ਇੱਕ ਪ੍ਰਾਇਮਰੀ ਸਕੂਲਾਂ ਦੀ ਟੀਮ ਹੈ ਜੀ। ਬਹੁਤ ਅੱਛੀ ਟੀਮ ਹੈ ਸਾਡੇ ਕੋਲ ਜੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਸਾਡੀ ਜ਼ਿੰਦਗੀ ਵਿੱਚ ਜਿਹੜਾ ਇਹ ਸ਼ਹੀਦੀ ਦਿਹਾੜਾ ਆਇਆ, ਉਹ ਅਸੀਂ ਸਾਰੇ ਰਲ ਕੇ ਗੁਰੂ ਸਾਹਿਬ ਜੀ ਨੇ ਜਿਵੇਂ ਸਾਨੂੰ ਦੂਸਰਾ ਦਇਆ ਦਾ, ਸੰਤੋਖ ਦਾ ਸੰਦੇਸ਼ ਦਿੱਤਾ, ਸੋ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਗੁਰਪੁਰਬ ਹੈ ਬੜੀ ਧੂਮਧਾਮ ਨਾਲ ਮਨਾਉਣਾ ਚਾਹੀਦਾ, ਕਿਉਂਕਿ ਇਹ ਹੈ ਸਾਡੀ ਜ਼ਿੰਦਗੀ ਵਿੱਚ ਪਹਿਲਾ ਗੁਰਪੁਰਬ ਹੈ ਜਿਹੜਾ ਅਸੀਂ ਮਨਾ ਰਹੇ ਹਾਂ।
ਸੁਣਿਆ ਤੁਸੀਂ ਜਿਵੇਂ ਹੁਣ ਸਕੂਲੀ ਬੱਚੇ ਆ, ਉਹਨਾਂ ਨੂੰ ਕਿੰਨਾ ਜਿਹੜਾ ਸਕੂਨ ਮਿਲਦਾ ਦਿਖਾਈ ਦੇ ਰਿਹਾ ਹੈ ਤੇ ਹੁਣ ਜਿਹੜਾ ਮਾਣ ਸਤਿਕਾਰ ਜਿਹੜਾ ਇਹ ਕੀਤਾ ਜਾਵੇਗਾ। ਤਾਂ ਜਿਹੜਾ ਪਾਲਕੀ ਸਾਹਿਬ ਪਹੁੰਚ ਰਹੇ ਨੇ ਇੱਥੇ, ਤਾਂ ਪਾਲਕੀ ਸਾਹਿਬ ਦਾ ਸਤਿਕਾਰ ਮਾਣ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ, ਜਿਹੜੇ ਫੁੱਲਾਂ ਦੇ ਹਾਰਾਂ ਦੇ ਨਾਲ ਜਿਹੜਾ ਸਵਾਗਤ ਕੀਤਾ ਜਾਵੇਗਾ। ਤੇ ਆਪਾਂ ਜਿਵੇਂ ਹੁਣ ਗੱਲਬਾਤ ਕੀਤੀ ਹੈ ਐਮਐਲਏ ਫਿਰੋਜ਼ਪੁਰ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਏਡੀਸੀ ਫਿਰੋਜ਼ਪੁਰ ਦੇ ਨਾਲ ਗੱਲਬਾਤ ਕੀਤੀ ਹੈ, ਸਾਰੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਿੰਨੀ ਖੁਸ਼ੀ ਜਿਹੜੀ ਉਹਨਾਂ ਨੂੰ ਮਹਿਸੂਸ ਹੋ ਰਹੀ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਤਾਂ ਬਿਲਕੁਲ ਜਿਹੜਾ ਇੱਧਰ ਦੀ ਗੱਲ ਕਰੀਏ ਤਾਂ ਇੱਧਰ ਸਾਰਾ ਫਰੀਦਕੋਟ ਦਾ ਏਰੀਆ ਇੱਥੇ ਮੌਜੂਦ ਹੈ। ਫਰੀਦਕੋਟ ਦੀ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੀ ਟੀਮ ਇੱਥੇ ਮੌਜੂਦ ਹੈ। ਤਾਂ ਉਹਨਾਂ ਵੱਲੋਂ ਮਾਣ ਸਤਿਕਾਰ ਆਪਾਂ ਕਹਿ ਸਕਦੇ ਹਾਂ ਜਿਹੜਾ ਫਰੀਦਕੋਟ ਦੇ ਵਿੱਚ ਕੀਤਾ ਗਿਆ ਹੈ। ਤਾਂ ਹੁਣ ਜਿਹੜਾ ਇਹ ਫਿਰੋਜ਼ਪੁਰ ਦੇ ਵਿੱਚ ਐਂਟਰੀ ਹੋਣੀ ਹੈ, ਤਾਂ ਇੱਥੋਂ ਫਿਰੋਜ਼ਪੁਰ ਦੇ ਵਿੱਚ ਜਿਹੜਾ ਇਹ ਰਵਾਨਾ ਹੋਣਾ ਹੈ ਨਗਰ ਕੀਰਤਨ। ਤਾਂ ਦੇਖ ਸਕਦੇ ਹੋ ਤੁਸੀਂ, ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਤਸਵੀਰਾਂ ਐਸਡੀਐਮ ਸਾਹਿਬ, ਕਿਸ ਤਰੀਕੇ ਦਾ ਸਿਵਲ ਪ੍ਰਸ਼ਾਸਨ ਦਾ ਮਾਹੌਲ ਰਿਹਾ ਫਰੀਦਕੋਟ ਦੇ ਵਿੱਚ, ਕਿਉਂਕਿ ਲੋਕਾਂ ਨੂੰ ਬਹੁਤ ਸਕੂਨ ਮਿਲਿਆ, ਉਹਨਾਂ ਨੇ ਕਿਹਾ ਕਿ ਸਿਵਲ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਵਧੀਆ ਸਾਥ ਰਿਹਾ, ਯੋਗਦਾਨ ਰਿਹਾ।
ਬਹੁਤ ਅੱਛੇ ਤਰੀਕੇ ਨਾਲ ਅਸੀਂ ਨਗਰ ਕੀਰਤਨ ਨੂੰ ਇਸ ਜਗ੍ਹਾ ਤੱਕ ਲੈ ਆਏ ਹਾਂ। ਪੁਲਿਸ ਐਂਡ ਪ੍ਰਸ਼ਾਸਨ ਦੋਨੋਂ ਜਣੇ ਇਕੱਠੇ ਮਿਲ ਕੇ ਹੀ ਕੰਮ ਕਰਦੇ ਆ ਹਮੇਸ਼ਾ। ਅੱਜ ਵੀ ਦੋਨੋਂ ਟੀਮਸ ਇਕੱਠੀਆਂ ਨੇ। Thank you.
ਤੁਸੀਂ ਹੁਣ ਗੋਲੇ ਵਾਲੇ ਪਹੁੰਚ ਗਏ, ਇੱਥੋਂ ਐਂਟਰੀ ਹੋਰ ਜਾ ਰਹੀ ਹੈ ਫਿਰੋਜ਼ਪੁਰ 'ਚ।
ਇਸ ਤੋਂ ਅੱਗੇ ਡਿਸਟ੍ਰਿਕਟ ਫਿਰੋਜ਼ਪੁਰ ਵਾਲੀ ਟੀਮ ਲੈ ਜਾਏਗੀ ਜੀ ਅੱਗੇ।
ਤਾਂ ਇਹ ਸਨ ਐਸਡੀਐਮ ਫਰੀਦਕੋਟ। ਤਾਂ ਇਹਨਾਂ ਨੇ ਦੱਸਿਆ ਹੈ ਕਿ ਜਿਵੇਂ ਨਾ ਹੁਣ ਲੋਕਾਂ ਨੂੰ ਜਿਹੜਾ ਕਿੱਡਾ ਸਕੂਨ ਜਿਹੜਾ ਫਰੀਦਕੋਟ ਦੇ ਵਿੱਚ ਮਿਲਿਆ ਸੀਗਾ, ਤੇ ਉਹਨਾਂ ਸਕੂਨ ਹੀ ਜਿਹੜਾ ਫਿਰੋਜ਼ਪੁਰ ਦੇ ਲੋਕਾਂ ਦੇ ਵਿੱਚ ਵੀ ਮਿਲਣ ਜਾ ਰਿਹਾ ਹੈ। ਉਹਨਾਂ ਦੇ ਵਿੱਚ ਵੀ ਕਾਫੀ ਜਿਹੜਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ। ਤੇ ਆ ਬੀਬੀਆਂ ਇਧਰਲੇ ਪਾਸੇ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਮਾਤਾਵਾਂ ਭੈਣਾਂ ਸਾਰੀਆਂ ਇੱਥੇ ਪਹੁੰਚੀਆਂ ਨੇ। ਬੇਟੇ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਫਿਰ ਅੱਜ?
ਬਹੁਤ ਵਧੀਆ ਜੀ।
ਵਧੀਆ ਲੱਗਦਾ ਹੈ?
ਹਾਂਜੀ, ਬਹੁਤ ਵਧੀਆ।
ਹਾਂਜੀ, ਤੁਸੀਂ ਕੀ ਕਹਿਣਾ?
ਬਹੁਤ ਵਧੀਆ, ਚੜ੍ਹਦੀ ਕਲਾ।
ਹਾਂਜੀ, ਬਹੁਤ ਵਧੀਆ, ਬਾਹਲਾ ਜ਼ਿਆਦਾ ਵਧੀਆ।
ਖੁਸ਼ ਹੋ ਜੀ ਅੱਜ?
ਹਾਂਜੀ, ਬਹੁਤ ਜ਼ਿਆਦਾ।
ਬਹੁਤ ਖੁਸ਼ ਹੈ ਜੀ।
ਬਹੁਤ ਹੀ ਜ਼ਿਆਦਾ ਖੁਸ਼ੀ ਮਿਲੀ ਹੈ ਜੀ ਅੱਜ ਦੇ ਦਿਨ ਤੇ। ਗੁਰੂ ਮਹਾਰਾਜ ਸਭ ਤੇ ਕਿਰਪਾ ਬਣਾਈ ਰੱਖੇ, ਇਹ ਜੀ ਦਿਨ ਰੋਜ਼-ਰੋਜ਼ ਆਉਣ ਸਾਡੇ ਲਈ, ਗੁਰਸਿੱਖ ਪਰਿਵਾਰਾਂ ਲਈ। ਧੰਨ ਹੈ ਗੁਰੂ ਮਹਾਰਾਜ ਦੇ ਜਿਨ੍ਹਾਂ ਨੇ ਸਾਨੂੰ ਇੰਨਾ ਖੁਸ਼ੀ ਦਾ ਦਿਨ ਲਿਆਂਦਾ ਸਾਡੇ ਲਈ।
ਬਹੁਤ ਬਹੁਤ ਖੁਸ਼ ਹੈ ਜੀ।
ਦੇਖੋ ਕਿੰਨਾ ਸਕੂਨ ਜਿਹੜਾ ਇਹਨਾਂ ਬੀਬੀਆਂ ਦੇ ਵਿੱਚ ਮਿਲਦਾ ਦਿਖਾਈ ਦੇ ਰਿਹਾ ਹੈ। ਤਾਂ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਦੇਖੋ ਤੁਸੀਂ ਕਿੰਨੀਆਂ ਮਾਤਾ ਭੈਣਾਂ ਜਿਹੜੀਆਂ ਇੱਥੇ ਖੜੀਆਂ ਨੇ, ਤਾਂ ਇਹਨਾਂ ਵੱਲੋਂ ਜਿਹੜੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦੋਂ ਇੱਥੇ ਨਗਰ ਕੀਰਤਨ ਪਹੁੰਚੇਗਾ, ਪਾਲਕੀ ਸਾਹਿਬ ਪਹੁੰਚੇਗਾ, ਤਾਂ ਜਿਹੜਾ ਫੁੱਲਾਂ ਦੇ ਨਾਲ ਇਹਨਾਂ ਵੱਲੋਂ ਮਾਣ ਸਨਮਾਨ ਜਿਹੜਾ ਕੀਤਾ ਜਾਵੇਗਾ। ਤੇ ਪੂਰੇ ਆਪਾਂ ਗੋਲੇਵਾਲ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੀਆਂ ਸਾਰੇ ਲੋਕ ਇੱਥੇ ਸੰਗਤ ਹੈ ਜਿਹੜੀ ਇੱਥੇ ਮੌਜੂਦ ਹੈ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਜਿਹੜੀ ਸੰਗਤ ਇੱਥੇ ਮੌਜੂਦ ਹੈ, ਤਾਂ ਬਹੁਤ ਆਪਾਂ ਕਹਿ ਸਕਦੇ ਵਧੀਆ ਉਪਰਾਲਾ ਜਿਹੜਾ ਦੇਖਣ ਨੂੰ ਆ। ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਬਾਈ ਜੀ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ। ਬਾਕੀ ਇਹ ਚਾਹੀਦਾ ਨਗਰ ਦੇ ਵਿੱਚ, ਪਿੰਡਾਂ ਦੇ ਵਿੱਚ ਜੀ।
ਬਹੁਤ ਵਧੀਆ ਲੱਗ ਰਿਹਾ ਜੀ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ।
ਬਹੁਤ ਵਧੀਆ ਲੱਗ ਰਿਹਾ ਜੀ। ਹਾਂਜੀ ਹਾਂਜੀ, ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦਰਸ਼ਨਾਂ ਲਈ ਸੰਗਤ ਖੜੀ ਹੈ ਜੀ।
ਇੱਥੇ ਹੁਣ ਫੁੱਲਾਂ ਦੇ ਨਾਲ ਮਾਣ ਸਨਮਾਨ ਕਰੋਗੇ ਫਿਰ?
ਹਾਂਜੀ ਹਾਂਜੀ ਹਾਂਜੀ, ਸਾਰੀ ਸੰਗਤ ਵੱਲੋਂ ਜੀ।
ਸੰਗਤ ਵੱਲੋਂ ਫੁੱਲਾਂ ਦੇ ਨਾਲ ਮਾਣ ਸਨਮਾਨ ਕੀਤਾ ਜਾਵੇਗਾ। ਭੈਣ ਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ?
ਬਹੁਤ ਵਧੀਆ ਸਰ, ਬਹੁਤ ਵਧੀਆ ਲੱਗ ਰਿਹਾ ਕਿ ਮਤਲਬ ਨਗਰ ਕੀਰਤਨ ਆ ਰਿਹਾ ਇਦਾਂ ਕਿਲੇ ਦੇ ਵਿੱਚੋਂ ਚੱਲ ਕੇ, ਤੇ ਬਹੁਤ ਖੁਸ਼ੀ ਆ ਕਿ ਅਸੀਂ ਮਤਲਬ ਇਹਦਾ ਹਿੱਸਾ ਬਣੇ ਆ, ਸਾਨੂੰ ਦਰਸ਼ਨ ਹੋਣਗੇ ਸੰਗਤ ਦੇ।
ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਸ਼ਹਿਰ ਹੈਗੇ ਆ, ਤਾਂ ਉੱਥੋਂ ਦੇ ਲੋਕਾਂ ਨੂੰ, ਉੱਥੋਂ ਦੇ ਵਾਸੀਆਂ ਨੂੰ, ਸੰਗਤਾਂ ਨੂੰ ਬਹੁਤ ਮਹਿਸੂਸ ਹੁੰਦਾ ਹੋਣਾ ਹੈ ਵੀ ਸਾਡੇ ਇੱਥੋਂ ਨਗਰ ਕੀਰਤਨ ਦੀ ਸ਼ੁਰੂਆਤ ਕਿਉਂ ਨਹੀਂ ਹੋਈ। ਤੇ ਤੁਸੀਂ ਕਿੰਨਾ ਕੁ ਮਹਿਸੂਸ ਕਰਦੇ ਹੋ ਕਿ ਬਾਬਾ ਫਰੀਦ ਜੀ ਦੀ ਪਾਵਨ ਪਵਿੱਤਰ ਧਰਤੀ ਹੈ, ਇੱਥੇ ਜਿਹੜਾ ਤੁਹਾਨੂੰ ਮੌਕਾ ਮਿਲ ਗਿਆ ਅੱਜ?
ਅਸੀਂ ਬਹੁਤ ਮਤਲਬ ਵਧੀਆ ਮਹਿਸੂਸ ਕਰਦੇ ਹਾਂ, ਕਿਉਂਕਿ ਜਿਹੜੀ ਬਾਬਾ ਫਰੀਦ ਦੀ ਧਰਤੀ ਆ, ਅਸੀਂ ਉੱਥੋਂ ਦੇ ਵਸਨੀਕ ਆ, ਇਹ ਸਾਡਾ ਪਿੰਡ ਆ, ਤੇ ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਕਿ ਸਾਡੇ ਪਿੰਡ ਦੇ ਵਿੱਚੋਂ ਦੀ ਯਾਨੀ ਕਿ ਨਗਰ ਕੀਰਤਨ ਲੰਘ ਕੇ ਚੱਲਿਆ। ਬਹੁਤ ਸਾਡੇ ਲਈ ਬਹੁਤ ਮਾਣ ਦੀ ਗੱਲ ਆ ਤੇ ਬਹੁਤ ਖੁਸ਼ੀ ਦੀ ਗੱਲ ਆ।
ਸੁਣਿਆ ਤੁਸੀਂ ਕਿੰਨੀਆਂ ਬੀਬੀਆਂ ਭੈਣਾਂ ਜਿਹੜੀਆਂ ਮਾਤਾਵਾਂ, ਕਿੰਨੀ ਉਹਨਾਂ ਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਇਹ ਬਾਬਾ ਫਰੀਦ ਦੀ ਪਵਿੱਤਰ ਧਰਤੀ ਹੈ, ਤਾਂ ਇੱਥੋਂ ਦੀ ਜਿਹੜਾ ਇਹ ਨਗਰ ਕੀਰਤਨ ਜਿਹੜਾ ਲੰਘ ਰਿਹਾ ਹੈ ਤੇ ਫਰੀਦਕੋਟ ਤੋਂ ਸ਼ੁਰੂਆਤ ਹੋਈ ਹੈ। ਤਾਂ ਕਿਸਾਨ ਜਥੇਬੰਦੀਆਂ ਦੇ ਸਾਰੇ ਆਗੂ ਖੜੇ ਨੇ, ਬਿੰਦਰ ਜੀ ਸਾਡੇ ਨਾਲ ਗੱਲਬਾਤ ਕਰਦੇ ਆ। ਬਿੰਦਰ ਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ, ਕਿਉਂਕਿ ਬਾਬਾ ਫਰੀਦ ਦੀ ਜਿਹੜੀ ਪਵਿੱਤਰ ਧਰਤੀ ਹੈ, ਇੱਥੋਂ ਨਗਰ ਕੀਰਤਨ ਦੀ ਸ਼ੁਰੂਆਤ ਹੋ ਰਹੀ ਹੈ, ਮੌਕਾ ਮਿਲਿਆ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਸ਼ਹਿਰ ਹੈਗੇ ਆ, ਬੜੇ ਲੋਕ ਚਾਹੁੰਦੇ ਹੋਣੇ ਵੀ ਸਾਡੇ ਇੱਥੋਂ ਵੀ ਜਿਹੜੇ ਨਗਰ ਕੀਰਤਨ ਦੀ ਸ਼ੁਰੂਆਤ ਹੁੰਦੀ।
ਦੇਖੋ, ਸਾਨੂੰ ਪਹਿਲਾਂ ਹੀ ਮਾਣ ਹੈ ਸਾਡੀ ਧਰਤੀ ਤੇ, ਦੁਨੀਆ ਤੇ ਨਾਂ ਚੱਲਦਾ ਹੈ ਫਰੀਦਕੋਟ ਦਾ ਬਾਬਾ ਫਰੀਦ ਜੀ ਕਰਕੇ, ਤੇ ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਸਤਿਕਾਰ ਹੈ, ਸਾਡੇ ਪੁਰਖਿਆਂ ਦਾ ਸਤਿਕਾਰ ਹੈਗਾ, ਚਾਹੇ ਬਾਬਾ ਫਰੀਦ ਜੀ ਹੋਣ ਚਾਹੇ ਗੁਰੂ ਤੇਗ ਬਹਾਦਰ ਸਾਹਿਬ ਹੋਣ। ਸਾਡਾ ਫਰਜ਼ ਬਣਦਾ ਹੈਗਾ ਵੀ ਸਾਨੂੰ ਮਾਣ ਵੀ ਸਾਥੋਂ ਸਾਨੂੰ ਇਹ ਮੌਕਾ ਮਿਲਿਆ ਬਾਬਾ ਫਰੀਦ ਜੀ ਦੀ ਧਰਤੀ ਤੋਂ। ਬਾਬਾ ਫਰੀਦ ਦਾ ਨਾਂ ਜਿਹੜਾ ਚੱਲਦਾ ਵੀ ਕਿੱਥੋਂ ਚੱਲਿਆ ਨਗਰ ਕੀਰਤਨ, ਇਹ ਬਾਬਾ ਫਰੀਦ ਦੀ ਧਰਤੀ ਤੋਂ, ਪਵਿੱਤਰ ਧਰਤੀ ਤੋਂ ਚੱਲਿਆ। ਤੇ ਬੜੀ ਖੁਸ਼ੀ ਹੈ ਸਾਰੀ ਸੰਗਤ ਨੂੰ, ਸਾਨੂੰ ਸਾਰਿਆਂ ਨੂੰ ਖੁਸ਼ੀ ਹੈ ਔਰ ਮਾਣ ਮਹਿਸੂਸ ਹੁੰਦਾ ਹੈ ਕਿ ਜਿਨ੍ਹਾਂ ਦੇ ਆਸਰੇ ਅਸੀਂ ਅੱਜ ਫਿਰਦੇ, ਸਾਡੀਆਂ ਪੱਗਾਂ ਕਾਇਮ ਨੇ, ਤੇ ਅਸੀਂ ਉਹਨਾਂ ਦੇ ਦਿਨ ਮਨਾ ਰਹੇ ਹਾਂ। ਬਹੁਤ ਵਧੀਆ ਗੱਲ ਹੈ, ਸਤਿਕਾਰ ਆ ਸਾਰਿਆਂ ਦਾ।
ਸਾਰੀ ਜਿੰਨੀ ਸੰਗਤ ਖੜੀ ਹੈ, ਬੀਬੀਆਂ ਭੈਣਾਂ ਖੜੀਆਂ, ਸਾਰਿਆਂ ਦੇ ਜਿਹੜੇ ਹੱਥਾਂ ਦੇ ਵਿੱਚ ਫੁੱਲ ਆ, ਫੁੱਲਾਂ ਨਾਲ ਭਰੇ ਹੋਏ ਆ, ਮਾਨ ਸਨਮਾਨ ਕਰੋਗੇ ਖੁੱਲ ਕੇ?
ਨਹੀਂ, ਦੇਖੋ, ਫਰਜ਼ ਬਣਦਾ ਨਾ ਸਾਡਾ ਤੇ ਇਸੇ ਨੇ ਆਸਰੇ ਅਸੀਂ ਚੱਲਦੇ ਆਂ। ਅਸੀਂ ਸਵੇਰ ਕੰਮ ਸ਼ੁਰੂ ਕਰਦੇ ਹਾਂ ਤਾਂ ਇਹਨਾਂ ਦਾ ਓਟ ਆਸਰਾ ਲੈ ਕੇ, ਇਹਨਾਂ ਦਾ ਨਾਂ ਲੈ ਕੇ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਔਰ ਵੀ ਆਹ ਗੁਰੂ ਸਾਹਿਬ ਇਹਨਾਂ ਦਾ ਨਾਂ ਲੈ ਕੇ ਸ਼ੁਰੂ ਕਰਦੇ ਹਾਂ ਤਾਂ ਉਹਦਾ ਸਾਡਾ ਸਤਿਕਾਰ ਬਣਦਾ ਹੈਗਾ। ਇਹਨਾਂ ਦੇ ਆਸਰੇ ਤਾਂ ਅਸੀਂ ਫਿਰਦੇ ਹਾਂ, ਤਾਂ ਉਹ ਉਹਨਾਂ ਦਾ ਅਸੀਂ ਦਿਨ ਮਨਾ ਰਹੇ ਹਾਂ ਤਾਂ ਸਾਡਾ ਫਰਜ਼ ਹੀ ਬਣਦਾ ਹੈਗਾ।
ਤਾਂ ਸੁਣਿਆ ਤੁਸੀਂ, ਇਹ ਜਿਹੜੇ ਗੋਲੇ ਵਾਲੇ ਦੇ ਅਸੀਂ ਪਿੰਡ ਪਹੁੰਚੇ ਆ ਤਾਂ ਗੋਲੇ ਵਾਲੇ ਦੀ ਜਿਹੜੀ ਸੰਗਤ ਹੈ, ਤਮਾਮ ਸੰਗਤ ਇੱਥੇ ਪਹੁੰਚੀ ਹੋਈ ਆ। ਜਿਵੇਂ ਕਿਸਾਨ ਜਥੇਬੰਦੀ ਦੇ ਸਾਰੇ ਆਗੂ ਇੱਥੇ ਪਹੁੰਚੇ ਆ, ਸਾਰੀ ਕਿਸਾਨ ਜਥੇਬੰਦੀ ਇੱਥੇ ਪਹੁੰਚੀ ਹੈ, ਬੀਬੀਆਂ ਭੈਣਾਂ ਇੱਥੇ ਪਹੁੰਚੀਆਂ। ਜਿਵੇਂ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ। ਆਪਾਂ ਐਮਐਲਏ ਫਿਰੋਜ਼ਪੁਰ ਦੇ ਨਾਲ ਵੀ ਗੱਲਬਾਤ ਕੀਤੀ ਹੈ, ਏਡੀਸੀ ਫਿਰੋਜ਼ਪੁਰ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਵੀ ਦੱਸਿਆ ਕਿ ਸਾਡੇ ਫਿਰੋਜ਼ਪੁਰ ਦੀਆਂ ਸੰਗਤਾਂ ਨੂੰ ਵੀ ਬਹੁਤ ਵੱਡਾ ਜਿਹੜਾ ਉਹਨਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਕਿ ਸਾਡੇ ਫਿਰੋਜ਼ਪੁਰ ਦੀ ਧਰਤੀ ਤੇ ਵੀ ਜਿਹੜਾ ਅੱਜ ਨਗਰ ਕੀਰਤਨ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਜਿਹੜਾ ਇੱਥੋਂ ਦੀ ਲੰਘਣ ਜਾ ਰਿਹਾ ਹੈ। ਤਾਂ ਉਸੇ ਤਰੀਕੇ ਦੇ ਨਾਲ ਫਰੀਦਕੋਟ ਵਾਸੀਆਂ ਦੇ ਵਿੱਚ ਬਹੁਤ ਵੱਡਾ ਜਿਹੜਾ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਤਾਂ ਹੁਣ ਇੱਥੋਂ ਜਿਹੜੀ ਫਿਰੋਜ਼ਪੁਰ ਦੇ ਵਿੱਚ ਐਂਟਰੀ ਹੋਣੀ ਹੈ ਤਾਂ ਇੱਥੋਂ ਫਰੀਦਕੋਟ ਵਾਸੀਆਂ ਵੱਲੋਂ ਜਿਹੜਾ ਮਾਣ ਸਨਮਾਨ ਕਰਕੇ ਜਿਹੜਾ ਅੱਗੇ ਜਿਹੜਾ ਫਿਰੋਜ਼ਪੁਰ ਨੂੰ ਰਵਾਨਾ ਕੀਤਾ ਜਾਵੇਗਾ। ਗੁਰਜੀਤ ਸਿੰਘ ਰਮਾਣਾ, D5 channel Punjabi, ਪਿੰਡ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।